ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਨੂੰ ਮਿਲਿਆ। ਲੱਖਾਂ ਦੀ ਤਾਦਾਦ 'ਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੀਆਂ।
ਪਾਸ ਪਿਆਸ ਰਮਣ ਹਰ ਕੀਰਤਨ ਇਹ ਪਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿੱਥੋਂ ਆਏ ਜੀ?
ਮੈਂ ਜੀ ਰਾਮਤੀਰਥ ਰੋਡ ਤੋਂ ਆਇਆ, ਵੈਸੇ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ।
ਕੀ ਕਹਿਣਾ ਚਾਹੋਗੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ?
ਬਹੁਤ ਹੀ, ਬਹੁਤ ਹੀ ਇਹ ਖੁਸ਼ੀਆਂ ਵਾਲਾ ਦਿਨ ਹੈਗਾ ਵਾ। ਅਸੀਂ ਹਰ ਸਾਲ ਆਉਂਦੇ ਹਾਂ ਤੇ ਐਤਕੀ ਵੀ ਆਏ ਆ। ਸਵੇਰੇ ਫੁੱਲਾਂ ਦੀ ਵਰਖਾ ਹੋਈ ਆ ਹੈਲੀਕਾਪਟਰ ਨਾਲ ਤੇ ਹੁਣ ਆਤਿਸ਼ਬਾਜ਼ੀ ਚੱਲੀ ਆ। ਪਿਛਲੇ ਸਾਲ ਮੇਰੇ ਖਿਆਲ ਨਾਲ 7 ਮਿੰਟ ਚੱਲੀ ਸੀ, ਐਤਕੀ 15 ਮਿੰਟ ਕੁੱਲ ਚੱਲੀ ਆ। ਬਹੁਤ ਵਧੀਆ ਆਤਿਸ਼ਬਾਜ਼ੀ ਚੱਲੀ ਆ, ਮਤਲਬ ਮਨ ਖੁਸ਼ ਹੋ ਗਿਆ ਸਾਨੂੰ ਵੇਖ ਕੇ। ਇੱਥੇ ਸਾਰੇ ਆਏ ਸੰਗਤਾਂ, ਸਵੇਰ ਦੇ ਲੰਗਰ ਚੱਲਣ ਡਿਆ ਵਾ। ਬਹੁਤ ਸ਼ਰਧਾ ਭਰੇ ਲੋਕ ਇੱਥੇ ਮਨਾਉਂਦੇ ਆ ਤੇ ਹਰ ਸਾਲ ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਹਾਂਜੀ।
ਤੇ ਸੋਹਣੇ ਫੁੱਲਾਂ ਦੇ ਨਾਲ ਅੱਜ ਸਜਾਇਆ ਗਿਆ ਜੀ, ਸਪੈਸ਼ਲ ਦੇਸ਼ ਵਿਦੇਸ਼ ਤੋਂ ਫੁੱਲ ਲਿਆ ਕੇ ਇੱਥੇ ਸਜਾਏ ਗਏ।
ਹਾਂਜੀ, ਹਾਂਜੀ, ਹਾਂਜੀ। ਬਾਹਰੋਂ ਇਹ ਤੇ 5-4 ਦਿਨ, ਹਫ਼ਤਾ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਆ। ਬਾਹਰੋਂ ਦੀ ਆਉਂਦੇ ਆ, ਕੁਛ ਆਸਟ੍ਰੇਲੀਆ ਤੋਂ, ਕੁਛ ਅਮਰੀਕਾ ਤੋਂ, ਬਾਹਰੋਂ ਦੀ ਫੁੱਲ ਮੰਗਾਏ ਜਾਂਦੇ ਆ। ਆਤਿਸ਼ਬਾਜ਼ੀ ਵੀ ਮਹਾਰਾਸ਼ਟਰ ਤੋਂ ਆਈ ਆ ਤੇ ਹਰ ਚੀਜ਼ ਮਤਲਬ ਬਾਹਰੋਂ ਸਪੈਸ਼ਲ ਮੰਗਾਈ ਜਾਂਦੀ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਦੇ ਆ, ਇਸ ਲਈ ਹਰ
ਤੇ ਅੱਜ ਅਰਦਾਸ ਕੀ ਕੀਤੀ ਹੈ ਜੀ ਗੁਰੂ ਮਹਾਰਾਜ ਦੇ ਚਰਨਾਂ?
ਅਰਦਾਸ ਇੱਕੋ ਹੀ ਹੈ ਜੀ, ਸਾਰਿਆਂ ਦੀ ਇੱਕੋ ਹੀ ਅਰਦਾਸ ਹੁੰਦੀ ਹੈ, ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ, ਸਭ ਦਾ ਮੰਗਦੇ ਆ ਬਸ। ਬਾਕੀ ਗੁਰੂ ਰਾਮਦਾਸ ਜੀ ਆ, ਸਭ ਲਈ ਸਭ ਕੁਝ ਵਧੀਆ ਕਰਦੇ।
ਠੀਕ ਹੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।